ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮਹਿਲ ਖੁਰਦ, ਤਹਿਸੀਲ ਮਹਿਲ ਕਲਾਂ ਤੇ ਜ਼ਿਲ੍ਹਾ ਬਰਨਾਲਾ। ਤਿੰਨ ਝੋਟੀਆਂ ਦਿਖਾ ਦਾਂਗੇ। ਜਿਹੜੀ ਸੈਂਟਰ 'ਚ ਖੜੀ ਆ ਨਾ ਜਮਾ ਵਿਚਾਲੇ, ਚਾਰ ਦੰਦ ਹੀ ਆ। ਬਾਈ ਕਹਿੰਦਾ ਸੂਆ ਪਹਿਲਾ ਤੇ ਦੁੱਧ ਵੀ ਚੰਗਾ ਹਾਜ਼ਰ ਆ, ਬੌਲਾ ਕਹਿ ਲਈਏ ਕੱਚੀ ਸੂਈ ਆ ਤੇ ਦੁੱਧ ਪਾਊਗੀ ਵੀ ਬਹੁਤ ਚੰਗਾ। ਤੇ ਬਾਕੀ ਗੱਲਬਾਤ ਤੁਹਾਡੀ ਚੋਬਰ ਨਾਲ ਕਰਾ ਦੂੰਗਾ। ਜਿਹੜੇ ਰੇਟ ਨੇ, ਰੇਟ ਦੀ ਗੱਲਬਾਤ ਪਹਿਲਾਂ ਕਰ ਲਈ ਬਾਈ ਨਾਲ, ਰੇਟ ਹੋਣਗੇ ਬਿਲਕੁਲ ਫਿਕਸ, ਖਿੱਚਵਾਂ ਹੀ ਹੋਊਗਾ ਕੰਮ, ਛੋਟ ਛੋਟ ਵਾਲਾ ਕੰਮ ਹੀ ਛੱਡ ਕੇ ਜਾਊਂਗਾ। ਤੁਸੀਂ ਕੀ ਕਰਨਾ, ਫੋਨ ਲਾ ਕੇ ਪਸ਼ੂ ਦੱਸਣਾ ਬਾਈ ਨੂੰ ਵੀ ਕਿਹੜੀ ਜਗ੍ਹਾ ਤੇ ਭੇਜਣਾ। ਆ ਜਾ ਚੋਬਰਾ ਫਿਰ। ਹੋਰ ਕਿਵੇਂ ਆ?
ਵਧੀਆ ਬਾਈ, ਤੂੰ ਸੁਣਾ?
ਚੜ੍ਹਦੀ ਕਲਾ। ਉਮਰ ਕਿੰਨੀ ਆ?
ਪੂਰੀ ਚੜ੍ਹਦੀ ਹੈ। ਉਮਰ ਹੈਗੀ 20 ਸਾਲ ਦੀ।
ਚੜ੍ਹਦੀ ਵਰੇਸੀ ਆ।
ਚੜ੍ਹਦੀ ਵੀਰੇ ਹਾਂ।
ਤੇਰਾ ਨੀ ਜੀ ਕਰਦਾ ਬਾਹਰੇ ਜਾਣ ਨੂੰ? ਸਾਰੇ ਜਹਾਜ਼ ਚੜ੍ਹ ਚੜ੍ਹ ਜਾਈ ਜਾਂਦੇ ਆ।
ਨਾ ਨਾ, ਵਧੀਆ ਯਾਰ, ਲੋਟ ਆ ਇੱਥੇ ਚੱਲ, 2 ਰੁਪਏ ਬਣੀ ਜਾਂਦੇ।
ਹੈ ਇਹਨਾਂ ਨਾਲ ਵੱਧ ਲੱਗਦਾ ਜੀ ਹੈ।
ਹਾਂ, 2 ਰੁਪਏ ਬਣੀ ਜਾਂਦੇ ਚੱਲ, ਹਨਾ।
ਠੀਕ ਹੈ ਗੱਲ ਆ। ਰੁਪਈਏ ਤਾਂ ਉੱਥੇ ਕਹਿੰਦੇ ਜ਼ਿਆਦੇ ਬਣਦੇ ਆ।
ਉਹ ਚੱਲ ਇੱਥੇ ਘਰੇ ਤਾਂ ਹੈਗੇ ਆ ਕਿ ਨਹੀਂ?
ਠੀਕ ਹੈ ਗੱਲ। ਹਾਂ, ਇਹ ਗੱਲ ਬਾਈ ਦੀ ਚੰਗੀ ਲੱਗੀ। ਕਹਿੰਦਾ ਯਾਰ ਆਪਦੇ ਘਰੇ ਆ, ਮਰਜ਼ੀ ਨਾਲ ਸੌਂਦੇ ਆ, ਮਰਜ਼ੀ ਨਾਲ ਉੱਠਦੇ ਆ, ਉਰੇ ਮਾਲਕ ਬਣ ਕੇ ਕਮਾਵਾਂਗੇ, ਉੱਥੇ ਨੌਕਰ ਬਣ ਕੇ, ਹਨਾ।
ਹਾਂ ਹਾਂ, ਵਧੀਆ ਮਿਲਦਾ ਯਾਰ ਬੰਦੇ ਮੰਡੀਆਂ ਮੁੰਡੀਆਂ ਜੀ ਲੱਗਦਾ ਗਾ ਕਹਿੰਦੇ।
ਠੀਕ ਹੈ ਗੱਲ। ਹਾਂ, ਇਹ ਬਾਈ ਨਾਲ ਦੀ ਸੋਚ ਹੋਣੀ ਚਾਹੀਦੀ ਹਰੇਕ ਸੱਜਣ ਦੀ।
ਹਾਂ, ਇੱਧਰੋਂ ਮਰਜ਼ੀ ਕਰ ਲਾ।
ਸ਼ੁਰੂ ਕਿੱਥੋਂ ਕਰੀਏ? ਮੈਂ ਕਹਿੰਦਾ ਸੈਂਟਰ ਚੋਂ ਆ ਕੱਟੀ ਕੱਢ ਲਾ।
ਹਾਂ, ਇਹ ਕੱਢ ਲਾ।
ਆ ਮਾਰ ਗਰੀ ਇਹਦੇ ਫੇਸ ਤੇ ਕੈਮਰਾ ਇੱਥੋਂ ਐਨ ਸਮਾਰ ਕੇ। ਦੰਦਾਂ 'ਚ ਕਿਵੇਂ ਆ?
ਦੰਦਾਂ ਚਾਰ ਦੰਦ ਆ ਵੀਰੇ, ਪਹਿਲਾ ਸੂਆ, ਮੈਲੇ ਹਜੇ ਚੱਲੀ ਨਹੀਂ।
ਪਹਿਲਾ ਸੂਆ, ਨਸਲ ਨੁਸਲ ਵਾਲੀ ਆ ਕੱਟੀ ਹੈ ਨਾ, ਠੰਡੀ ਬੜੀ ਆ ਸੁਭਾਅ ਦੀ ਹੈ ਨਾ।
ਬਾਹਲੀ ਬਰੀਕ ਆ ਵੀਰੇ ਕੱਟੀ ਨਜਾਇਜ਼। ਹਾਂ, ਠੰਡੀ ਆ। ਹਾਂ
ਐ ਨੂੰ ਜਦੋਂ ਜਾਊ ਨਾ ਗਰੀ, ਇੱਥੋਂ ਕਰਾ ਦੀ ਅਡਰ ਕੁਆਲਿਟੀ ਜੱਜਮੈਂਟ ਤੇ ਪੂੰਛ ਜਮੀ ਬਰੀਕ ਆ ਗਈ, ਗੰਢ ਦੇਣ ਵਾਲਾ ਸਿਸਟਮ ਹੀ ਆ।
ਯਾਰ, ਜਮਾਂ ਹੀ ਗੰਢ ਦੇਲਾ ਬਈ, ਜਮਾਂ ਹੀ।
ਤੋਰ ਚੁਬਰਾ ਖੋਲ ਕੇ। ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ ਤੇ ਜਾਤ ਨਸਲ ਬਹੁਤ ਚੰਗੀ ਆ।
ਚਾਰ ਦਿਨ ਓਰੀਜਨਲ ਜਮਾ। ਹਾਂ, ਬਾਹਲੀ ਬਰੀਕ, ਬਾਹਲੀ ਨਜਾਇਜ਼ ਬਰੀਕ ਆ ਕੱਟੀ ਵੀਰੇ।
ਤੇ ਬਾਕੀ ਤੁਹਾਡੇ ਸਾਹਮਣੇ ਆ ਸੱਜਣੋ, ਓਵਰ ਫੈਟ ਨਹੀਂ ਹੈਗੀ ਇਹ, ਚਾਰ ਚੂਰ ਖਾ ਕੇ ਨਹੀਂ ਉਰੇ ਆਈ ਹੋਈ ਕੱਟੀ, ਦਾਣਾ ਦੂਣਾ ਖਾ ਕੇ ਬਣੀ ਹੋਈ ਆ।
ਹਾਂ, ਨਾ, ਹਾਂ, ਜਮਾ ਬਾਹਲੇ।
ਕਿੰਨੇ ਦਿਨ ਦੀ ਸੂਈ ਆ?
ਇਹ ਹੋ ਗਏ ਹੋਣਗੇ ਵੀਰੇ 7 ਤੇ 8 ਦਿਨ ਸੂਈ ਨੂੰ ਕੱਟੀ ਨੂੰ।
7-8 ਦਿਨਾਂ ਦੀ ਸੂਈ ਆ। ਟਾਈਮ ਆ ਜਿਹੜਾ, ਟਾਈਮ ਹੋ ਗਿਆ ਸੱਜਣੋ 3:35, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਘੁਮਾ ਦਿਆ ਇਹਨੂੰ। 7-8 ਦਿਨਾਂ ਦੀ ਸੂਈ, ਕਿੰਨਾ ਕੁ ਕਹਿ ਲਈਏ ਬੌਲਾ ਹਾਜ਼ਰ ਆ?
ਬੋਲਾ ਵੀਰੇ ਹੈਗਾ 10 ਕਿਲੋ ਜਮਾ ਹਾਜ਼ਰ ਠੰਡਾ।
ਤੋਰ ਲੰਬੀ ਮਾੜੀ ਜੀ। 10 ਕਿਲੋ ਹਾਜ਼ਰ, ਚਾਰ ਦੰਦ, ਕਮਾਲ ਆ ਬਾਈ।
ਹਾਂ, ਚਾਰ ਦੰਦ ਆ ਓਰੀਜਨਲ।
ਇੱਥੋਂ ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਯਾਰ ਆਪਾਂ 12 ਦੁੱਧ ਕੱਟੀ ਵੱਧ ਵੀ ਪਾ ਦੂ, 12 ਦੀ ਗਾਰੰਟੀ ਤੇ ਕੱਟੀ ਭੇਜ ਦਾਂਗੇ ਯਾਰ।
ਠੀਕ ਆ ਗੱਲ।
ਹਾਂ, ਤੀਨ।
ਆ ਸ਼ਕੀਨ ਸ਼ਕੂਨ ਵਧੀਆ, ਝਾਂਜਰਾਂ ਦੀ ਔਲ ਜੀ ਮਨਾਉਂਦੀ ਆ।
ਹਾਂ ਹਾਂ, ਔਲ ਮੰਨਦੀ, ਤਾਜ਼ੀਆਂ ਤਾਜ਼ੀਆਂ ਹੀ ਪਾਈਆਂ ਨੇ ਜਮਾ।
ਮੈਂ ਕਹਿੰਦਾ ਤਾਜ਼ੀਆਂ ਪਾਈਆਂ ਤਾਂ ਹਨਾ। ਚੋਣ ਚਵਾਉਣ ਦੀ ਕਿਵੇਂ ਆ?
ਇੱਕ ਨੰਬਰ ਆ ਵੀ ਚੋਣ ਦੀ ਮੈਂ ਆਪਾਂ ਗਲਤ ਲੈਂਦੀ ਨਹੀਂ ਜਮਾ ਹੀ, ਆਪਾਂ ਉਹਦੀ ਗਾਰੰਟੀ ਹੈ ਯਾਰ ਆਪਣੀ।
ਕਰ ਲਾ ਛੱਟਾ ਟੈਟ ਫੈਟ ਔਲ ਫੌਲ ਕੋਈ।
ਚਾਹੇ ਆਨਲਾਈਨ ਬੰਦਾ ਮੰਗਾ ਲੇ, ਪਿੰਡੋਂ ਚੋ ਕੇ ਪੈਸੇ ਭੇਜ ਦੇ ਆਪਾਂ ਨੂੰ।
ਦੋ ਡੰਗ ਚਾਰ ਡੰਗ ਚਵਾ ਦਾਂਗੇ, ਕੋਈ ਸਮੱਸਿਆ ਤਾਂ ਨਹੀਂ ਕਿਸੇ ਕਿਸਮ ਦੀ?
ਹਾਂ, ਚਵਾ ਦਾਂਗੇ ਬਾਈ। ਨਾ, ਕੋਈ ਗੱਲ ਨਹੀਂ ਬਾਈ।
ਕਈ ਵਾਰੀ ਮੈਂ ਬੰਦਾ ਕਹਿੰਦਾ ਮੈਂ ਤਾਂ ਪਾਸੇ ਵਗ ਗਿਆ, ਇੱਥੇ ਹੀ ਆ ਪੱਕੇ ਤੌਰ ਤੇ।
ਨਾ ਨਾ, ਕੋਈ ਗੱਲ ਨਹੀਂ, ਇੱਥੇ ਹੀ ਆ, ਇੱਥੇ ਹੀ ਆ ਬੰਦੇ।
ਲੈ ਸੱਜਣੋ, ਬਾਈ ਕਹਿੰਦਾ ਪੱਕੇ ਤੌਰ ਤੇ ਇੱਥੇ ਹੀ ਮਿਲਾਂਗੇ, ਨਾ ਬਹਾਨਾ ਲਾਈਏ ਵੀ ਪਾਸੇ ਵਗ ਗਏ।
ਉਹ ਕੁਆਲਿਟੀ ਤੁਹਾਡੇ ਸਾਹਮਣੇ ਆ ਜਿਹੜੀ ਕੈਮਰੇ ਨਾਲ ਦਿਖ ਰਹੀ ਆ। ਦੁੱਧ ਜਿੰਨਾ ਬਾਈ ਦੱਸੂਗਾ ਉਹ ਤੁਹਾਡੀ ਡਿਊਟੀ ਆ ਤਸੱਲੀ ਕਰਨ ਦੀ। ਡੰਗ ਦੋ ਡੰਗ 10 ਕਿਲੋ ਹਾਜ਼ਰਾ, ਨਾਲ ਆ ਗਿਆ ਮੇਲ ਕਾਫ, ਦੰਦਾਂ ਚ ਆ ਗਈ ਚਾਰ ਦੰਦ।
ਚਾਰ ਦੰਦ।
ਤੇ ਪੈਸੇ ਦੱਸ ਦੇ ਜਮੀ ਜਾਇਜ਼, ਜੇਬ ਚ ਕਿੰਨੇ ਪਾਉਣੇ ਆ?
ਬਸ ਜੇਬ ਵਾਲਾ ਕੰਮ ਹੀ ਆ ਵੀਰੇ, ਤੂੰ ਹੁਣ ਰੋਜ਼ ਹੀ ਵੀਡੀਓ ਬਣਾਉਣਾ, ਮੈਂ ਕੱਟੀਆਂ ਦੇ ਕਈਆਂ ਦੇ ਕਿੰਨੇ ਕਿੰਨੇ ਪੈਸੇ ਮੰਗਦੇ ਆ ਲੋਕ।
ਠੀਕ ਆ ਗੱਲ। ਆ ਜਾ ਇੱਧਰਲੇ ਬੰਨੇ, ਕੱਟੀ ਦਿਖਾ ਦਿੰਦੇ ਇਹਨੂੰ ਸਮਾਰ ਕੇ ਗੈਰੀ ਨੂੰ।
ਵੀ ਲੋਕ ਵੀ ਇੱਕ 30 ਵੀ ਮੰਗੀ ਜਾਂਦੇ ਇਹੋ ਜਿਹੀਆਂ ਕੱਟੀਆਂ ਦੇ ਲੋਕ ਤਾਂ।
ਕਿੰਨੇ ਕਿੰਨੇ ਲੋਕਾਂ ਨਹੀਂ ਛੱਡ, ਆਪਣੀ ਦੱਸ ਇੱਥੇ ਪ੍ਰੈਜ਼ੈਂਟ ਹੈ।
ਕਿੰਨੇ ਦੇ ਦਈਏ? ਇੱਕ ਇੱਕ ਦੀ ਦੇ ਦਾਂਗੇ ਕੱਟੀ ਯਾਰ, 1000 ਦੀ ਛੋੜ ਕਰ ਦਾਂਗੇ, ਲੱਖ ਜੇਬ ਚ ਪਾਉਣਾ।
1 ਲੱਖ ਤੇ 1000, 1000 ਵਾਲਾ ਕੀ ਸੀਨ ਹੈ? 1000। ਠੀਕ ਹੈ ਗੱਲ, ਆਹ ਬਣ ਗਈ ਨਾ ਗੱਲ।
ਹਾਂ ਹਾਂ,
ਲੈ ਪੂਰਾ ਲੱਖ ਸੱਜਣੋਂ ਬਾਈ ਕਹਿੰਦਾ ਜੇਬ ਦੇ ਵਿੱਚ ਪਾ ਲੈਣਾ ਤੇ 1000 ਕਰ ਦੇਣੀ ਆ ਛੋਟ। ਦੁੱਧ ਤੇ ਦੰਦ ਉਹ ਚੈੱਕ ਕਰਾਏ ਜਾਣਗੇ।
ਕਰਾਏ ਜਾਣਗੇ।
ਠੀਕ ਹੈ ਗੱਲ। ਤੇ ਹੁਣ ਮਾਰਦੇ ਇੱਧਰਲੀ ਮੈਂ ਤੇ ਕੈਮਰਾ, ਇਹ ਗੱਬਣਾ ਇੱਕੇ ਦੇ ਇੱਧਰਲੇ ਬੰਨੇ ਉਹ ਤਾਜੀ ਆ, ਦਿਖਾਊਂਗਾ ਉਹ ਵੀ।
ਹਾਂ,
ਤੋਰ ਬਈ ਬੋਲ ਕੇ। ਇਹਦਾ ਸੂਆ ਕਿਹੜਾ?
ਖੋਲ ਦੇ। ਉਹ ਸੂਏ ਵੀਰੇ ਦੂਜੇ ਆ, ਕਹਿ ਕੇ ਉਹਨਾਂ ਨੇ ਦੂਜੇ ਤੇ ਆਪਾਂ ਤੀਜੇ ਮੰਨ ਕੇ ਦੇਵਾਂਗੇ।
ਠੀਕ ਹੈ ਗੱਲ।
ਹਾਂ, ਉਹਨਾਂ ਨੇ ਤਾਂ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ,
ਤੇ ਇੱਕ ਖਾਸੀਅਤ ਇਹ ਮੈਂ ਇਹਦੀ ਤੁਹਾਨੂੰ ਹੋਰ ਦੱਸ ਦਿੰਦਾ, ਜਦੋਂ ਤੁਰੂਗੀ ਜੱਜਮੈਂਟ ਕਰ ਲਿਓ ਵੀ ਚਮੜਾ ਬਾਹਲਾ ਬਰੀਕ ਆ ਇਹਦਾ, ਬਿਲਕੁਲ ਬਰੀਕ ਚਮੜੇ ਚ ਆ ਗਈ, ਪਤਲੇ ਚਮੜੇ ਚ, ਚੰਗੇ ਦੁੱਧ ਵਾਲੀ ਮੱਝ ਆ।
ਨਜਾਇਜ਼ ਹੀ ਬਰੀਕ ਹੈ।
ਤੇ ਬਾਕੀ ਮੇਰੇ ਨਾਲੋਂ ਵੱਡੇ ਡਾਕਟਰ ਉਹ ਨੇ ਜਿਹੜੇ ਸੱਜਣ ਖਰੀਦਦੇ ਨੇ ਤੇ ਜਿਹੜੇ ਦੇਖਣਾ ਪਸੰਦ ਕਰਦੇ ਨੇ, ਰੂਟੀਨ ਦੇ ਵਿੱਚ ਹੀ ਬਈ ਵੀਡੀਓ ਚੈੱਕ ਕਰਦੇ ਨੇ, ਦੇਖਦੇ ਨੇ ਨਾ।
ਹਾਂਜੀ ਹਾਂਜੀ ਹਾਂ।
ਕਿੰਨੇ ਦਿਨ ਕੱਢੂਗੀ?
ਇਹ ਵੀਰੇ ਕੱਢ ਜੂ ਕੱਟੀ, ਇਹ 6 ਦਿਨ ਤੇ ਦਿਨ ਪੂਰਿਆਂ ਹੋਣ ਚ ਰਹਿੰਦੀ ਆ, ਜਾਂ ਪੂਰਿਆਂ ਦੀ ਸੂਪੇ ਕੱਟੀ ਬਹੁਤ ਬਣ ਜੂਗੀ।
ਠੀਕ ਆ ਗੱਲ ਆ।
ਹਾਂ, ਸਾਹ ਬਹੁਤ ਆ।
ਪਰ ਝੋਟੀ ਸਾਫ ਸੁਥਰੀ ਬਹੁਤ ਆ ਹਰੇਕ ਪੱਖ ਤੋਂ ਹਨਾ।
ਹਾਂ ਬਾਈ, ਇਹ ਪਾਸ ਆ ਬਈ ਚੋਣ ਚ ਬਣ ਦੀ ਜਮਾ।
ਚੋਣ ਚਵਾਉਣ ਦੀ ਕਿਵੇਂ ਆ? ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ, ਗੱਬਣ ਲਿਜਾਣੀ ਆ ਕਿਸੇ ਸੱਜਣ ਨੇ।
ਹਾਂ, ਉਹ ਤਾਂ ਗਾਰੰਟੀ ਤੇ ਭੇਜ ਦਾਂਗੇ ਬਈ, ਭਾਰ ਦੀ ਵੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ।
ਹਾਂ, ਐ ਨੀ
ਥਣਾਂ ਦੀ ਬਾਈ ਕਹਿੰਦਾ ਗਾਰੰਟੀ ਮਿਲ ਜੂ, ਭਾਰ ਬੋਝ ਦੀ ਗਾਰੰਟੀ ਮਿਲ ਜੂ। ਤੇ ਬਾਕੀ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ, ਲੇਵਾ ਬਣਾਊਗੀ ਹਲੇ 6 ਦਿਨ ਇਹਦੇ ਪੈਂਡਿੰਗ ਨੇ ਹਾਲ ਫਿਲਹਾਲ।
ਪੂਰੇ ਹੋਣ ਚ ਹਜੇ ਮੈਂ ਜਮਾਂ ਹੀ ਕੋਈ ਹਾਲ ਹੀ ਹੈ ਹੀ ਨਹੀਂਗਾ ਵੀ ਮੈਂ ਸੂਪੂਗੀ, ਜਮਾਂ ਹੀ ਪਿਆ ਨਹੀਂਗਾ।
ਆ ਟੋਆ ਟੱਪਾ ਜਿਹਾ ਪਾਇਆ ਨਹੀਂ, ਦੱਬਿਆ ਨਹੀਂ ਕਿਸੇ ਵੀ ਪੱਖ ਤੋਂ ਪੁੜਾ, ਜਿਵੇਂ ਆਪਾਂ ਸੱਜਣ ਕਹਿੰਦੇ ਨੇ ਨਾ ਵੀ ਇੱਥੋਂ ਜੇ ਦੱਬਦੀ ਆ, ਉਹ ਸੀਨ ਨਹੀਂ ਹੈਗਾ ਦੱਬਣ ਵਾਲਾ, ਕੈੜਾ ਪਿਆ ਕੰਮ ਹਜੇ।
ਹਾਂ ਨਾ, ਹਾਂ, ਉਹ ਦਾਬ ਨਹੀਂ ਹੈਗਾ ਹਜੇ, ਇਹਦਾ ਕਿਹੜਾ ਪਿਆ।
ਤੇ ਇੱਥੋਂ ਗਹਿਰੀ ਆਰਡਰ ਦਿਖਾ ਦੇ ਇਹਦਾ। ਬਾਕੀ ਥਣ ਦਾ ਸਾਈਜ਼ ਤਾਂ ਇਹ ਦੱਸਦਾ ਵੀ ਇਹਦੀ ਚਵਾਈ ਮੋਟੀ ਨਿਕਲੂ ਪੂਰੀ।
ਚਵਾਈ ਪੂਰੀ ਮੋਟੀ ਬਈ।
ਕਿੰਨਾ ਦੁੱਧ ਦਾ ਰਿਕਾਰਡ ਦੱਸਿਆ ਇਹਦਾ?
ਦੁੱਧ ਪਿਛਲੇ ਸੂਏ ਵੀਰੇ ਨੇ 13 ਕਿਲੋ ਦਿੱਤਾਗਾ, 13 ਦਿੱਤਾਗਾ।
13। ਕਿੰਨਾ ਪਾ ਸਕਦੀ ਐ ਐਤਕੀ?
ਆਪਾਂ 14 ਹੀ ਕਹਾਂਗੇ ਯਾਰ, ਐਵੇਂ ਆਪਾਂ ਝੂਠ ਮਾਰਦੇ।
ਵੀ ਕਿਲੋ ਖੰਡ ਵਾਜੂ।
ਹਾਂ, ਕਿਲੋ ਖੰਡ ਬਾਜੂ, ਐਵੇਂ ਕਹਦੀਏ 16 ਦੇ ਦੂ 15 ਦੂ ਗੱਭਣ ਮੈਂ ਦਾ, ਆਪਾਂ 14 ਦੀ ਗਾਰੰਟੀ ਦੇ ਦਾਂਗੇ ਮੈਂ ਦਾ।
ਠੀਕ ਆ। ਹਾਈਟ ਆ ਗਈ ਜਿੱਦਾਂ ਆਮ ਮੱਝਾਂ ਦੀ ਹੁੰਦੀ ਆ ਹਨਾ, ਵਿੱਚ ਵਿੱਚ ਵਾਲੀ ਦਰਮਿਆਨੀ ਹਾਈਟ 'ਚ ਆ ਗਈ, ਨਾ ਬਾਹਲੀ ਜ਼ਿਆਦਾ ਛੋਟੀ ਆ ਤੇ ਨਾ ਹੀ ਬਾਹਲੀ ਜ਼ਿਆਦਾ ਵੱਡੀ ਆ, ਪਰ ਉਦਾਂ ਬਰੀਕੀਆਂ ਬਹੁਤ ਨੇ ਸੱਜਣੋਂ ਤੇ ਲੇਵਾ ਨਾਲ ਲੱਗਵਾਂ ਜਾਂ ਰੱਖਦੀ ਆ ਜਮਾਂ।
ਹਾਂ ਵਧੀਆ, ਵਿੱਚ ਦਰਮਿਆਨੀ ਆ ਗਈ। ਹਾਂ ਹਾਂ, ਬਰੀਕ ਵਾਲੀ ਆ ਜਾਣੀ ਕਿ ਮੈਂ ਯਾਰ। ਹਾਂ, ਜਮਾਂ ਫਿੱਟ ਫਾ।
ਇਹਦੇ ਕਿੰਨੇ ਪੈਸੇ ਦੇਵਾਂਗੇ?
ਇਹ ਦੇ ਦਾਂਗੇ ਯਾਰ 95,000 ਦੀ, ਮੈਂ ਛੋੜ ਹੀ ਕਰਾਂਗੇ ਆਪਾਂ ਇਹ ਚੋਂ ਵੀ।
95 ਚ ਕਰ ਦਾਂਗੇ 1000 2000 ਛੂਟ।
ਹਾਂ ਹਾਂ, ਬਸ ਤੇਰੇ ਮੂੰਹ ਨੂੰ, ਬਸ ਜਿਹੜੀ ਤੇਰਾ ਵੀਡੀਓ ਦੇਖ ਕੇ ਆਊਗਾ।
ਠੀਕ ਆ ਠੀਕ ਆ ਠੀਕ ਆ ਠੀਕ ਆ ਗੱਲ। ਆ ਜਾ ਗਰੀ, ਹੁਣ ਆ ਜਾ ਇੱਧਰਲੀ ਝੋਟੀ ਤੇ, ਇੱਥੇ ਮਾਰਦੇ ਕੈਮਰਾ।
ਹਾਂ,
ਇਹ ਸੂਈ ਹੋਈ ਆ?
ਇਹ ਸੂਈ ਵੀ ਆ ਵੀਰੇ, ਇਹਨੂੰ ਹੋ ਗਿਆ।
ਲੈ ਹੋ ਜਾ ਇਹਨੂੰ ਬੰਨੇ ਨੂੰ ਧੋਰ ਚੋਬਰਾ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਦੂਜਾ ਵੀਰੇ, ਇਹ ਸੂਈ ਵੀ ਹੈਗੀ ਹਫਤੇ 8-9, ਹਾਂ ਹਫਤੇ ਦੀ ਤਾਂ ਹੈਗੀ ਹੋਈ ਆ, ਵੱਧ ਹੀ ਹੋ ਗਈ।
ਕਿੰਨੇ ਦਿਨ ਦੀ ਸੂਈ ਆ? ਬੱਚਾ
ਹਾਂ, ਆਹ ਬਈ ਬੱਚਾ ਇੱਧਰ
ਨਾਲ ਮੇਲ ਕਾਫ ਆ ਗਰੀ ਬੱਚੇ ਤੇ ਮਾਰਨੀ।
ਮੇਲ ਕਾਫੀ ਇਹਦੇ।
ਇੱਥੋਂ ਜੱਜਮੈਂਟ ਕਰ ਲਿਓ, 8 ਦੀ ਆ, 10 ਦੀ ਆ, ਤੇ ਇੱਥੋਂ ਮੱਝ ਦਿਖਾ ਦੀ। ਲੰਬੀ ਬਹੁਤ ਆ ਹਨਾ?
ਹਾਂ, ਬਾਹਲੀ ਲੰਬੀ ਮੈਂ।
ਆ ਲੰਮੀ ਲੰਮੀ ਬਹੁਤ ਆ, ਬੇਲ ਬਹੁਤ ਆ। ਮੈਂ ਇਹਦੀ ਹਾਈਟ ਆ ਗਈ ਜਿੱਦਾਂ ਦਰਮਿਆਨੀ ਹਾਈਟ ਚ ਆ ਗਈ ਮੈਂ।
ਹਾਂ,
ਹਾਈਟ ਨਹੀਂ ਤੁਹਾਨੂੰ ਮੈਂ ਕਹਿੰਦਾ ਵੀ ਬਾਹਲੀ ਜ਼ਿਆਦਾ ਵੱਡੀ ਆ, ਪਰ ਲੰਬਾਈ ਬਹੁਤ ਆ, ਪੇਟ ਵਾਲੀ ਮੱਝ ਆ ਗਈ, ਵਜਨ ਵਾਲੀ। 10 ਕੁ ਦਿਨਾਂ ਦੀ ਬਾਈ ਕਹਿੰਦਾ ਸੂਈ ਆ, ਤੇ ਦੁੱਧ ਹਾਜ਼ਰ ਕਿੰਨਾ ਕੁ ਇਹਦੇ ਕੋਲ?
ਦੁੱਧ ਇਹਦੇ ਥੱਲੇ ਵੀਰੇ 10 11 ਦੇ ਵਿੱਚ ਵਿੱਚ ਹੈਗਾ ਯਾਨੀ।
10 ਤੋਂ 11 ਦੇ ਵਿੱਚ।
ਹਾਂ,
ਦਸੇ ਮੰਨ ਕੇ ਆ ਜੇ ਭਰਾ ਕੋਈ।
10 ਮੰਨ ਕੇ ਆ ਜੇ।
ਘੁਮਾ ਦੇ ਘੁਮਾ ਦੇ ਘੁਮਾ ਦੇ ਇਹਨੂੰ ਥੋੜਾ, ਬੱਚੇ ਦਾ ਕਰਦੀ ਆ ਨਾ।
ਕਟਰੂ ਦਾ ਕਰਦੀ। ਹਾਂ ਹਾਂ, ਬੱਚੇ ਦਾ ਕਰਦੀ।
ਕਿੰਨਾ ਦੁੱਧ ਪਾਊਗੀ?
ਉਹ 14 ਦੀ ਗਾਰੰਟੀ ਤੇ ਬਈ ਆਪਾਂ ਭੇਜ ਦਾਂਗੇ ਮੈਂ।
14 ਦੀ।
ਹਾਂ, ਜੇ ਬੰਦਾ ਚੰਗਾ ਸਾਂਭੂ 15 ਵੀ ਲੈ ਲੂ।
ਠੀਕ ਆ।
ਹਾਂ, ਜਿਹੜਾ ਨਹੀਂ ਸਾਂਭੂ ਉਹ 12 ਵੀ ਲੈਂਦਾ।
ਠੀਕ ਆ, ਉਹ ਤਾਂ ਨਹੀਂ ਪਤਾ 6-7 ਤੇ ਵੀ ਲਿਆਵੇ, ਉਹ 6-7 ਤੇ ਵੀ ਲਿਆਊਗਾ ਨਾ ਸਾਂਭ ਵਾਲਾ।
ਹਾਂ ਹਾਂ, ਨਾ ਸਾਂਭ ਵਾਲਾ।
ਪਰ ਜ਼ਿਆਦਾ ਕੋਸ਼ਿਸ਼ ਮੇਰੀ ਇਹੀ ਹੁੰਦੀ ਆ ਵੀ ਸਾਂਭ ਵਾਲੇ ਸੱਜਣੀ ਪਸ਼ੂ ਖਰੀਦਦੇ ਨੇ, ਕਿਉਂਕਿ ਜਦੋਂ ਬੰਦਾ ਰਾਸ਼ੀ ਚੰਗੀ ਲਾਉਂਦਾ ਹਨਾ, ਸ਼ੌਂਕ ਨੂੰ ਇਹ ਖਰੀਦਦਾ ਹਰੇਕ ਬੰਦਾ ਸਾਂਭ ਵਾਲਾ ਥੋੜੀ ਜਿਹੀ
ਹਾਂ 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 ਵੀਰੇ। ਹਾਂ, ਬਾਡੀ ਬੁੱਡੀ ਕੱਟੀ ਦੀ ਚੰਗੀ ਆ ਬਹੁਤ, ਸਿੰਗ ਕੁਆਲਿਟੀ, ਕੋਈ ਹੱਥ ਨਹੀਂ ਲੱਗਿਆ ਹੋਇਆ, ਜਮਾ ਰੀਜਨਲ ਆ।
ਪਾਸਾ ਰੱਖਦੀ 19 20।
ਪਾਸਾ ਜ਼ਰੂਰ ਰੱਖਦੀ ਆ, ਧਾਰ ਦਾ ਵੀ ਨਹੀਂ ਫਰਕ ਹੈਗਾ ਨਾ, ਜਮੇ ਨਹੀਂ ਹੈਗਾ ਵੀ ਉਹ ਬੰਦਾ ਚੋ ਕੇ ਲੈ ਕੇ ਜਾਣ, ਜਿਹਨੇ ਲੈ ਕੇ ਜਾਣੀਆਂ।
ਠੀਕ ਆ। ਦੁੱਧ ਤਾਂ ਨਹੀਂ ਵੱਧ ਘੱਟ ਕਿਸੇ ਵੀ ਪੱਖ ਤੋਂ। ਠੀਕ ਆ ਗੱਲ ਆ। ਉਹ ਬਾਈ ਕਹਿੰਦਾ ਕਿਸੇ ਵੀ ਪੱਖ ਤੋਂ ਫਰਕ ਨਹੀਂ ਹੈਗਾ, 19 20 ਜ਼ਰੂਰ ਰੱਖਦੀ ਆ ਇਧਰੋਂ।
ਧਾਰ ਕਾਹਦੀ ਆ ਯਾਰ, ਜਮਾ ਹੀ ਪੋਲੀ, ਮੋਟੀ ਮੋਟੀ ਜਮਾ।
ਭੂਖ ਵਰਗੇ ਆ ਜਵਾਕ ਚੋਲੇ ਆ, ਬੱਚੇ ਦੇ ਚੋਣ ਵਾਲੀ ਚਵਾਈ ਆ।
ਹਾਂ,
ਤੇ ਦੁੱਧ ਹਾਲ ਫਿਲਹਾਲ ਹੈਗਾ 10 ਤੋਂ 11, ਮੈਲੇ ਤਾਂ ਨਹੀਂ ਲੱਗੀ?
ਨਾ ਮੈਲੇ ਨਹੀਂ ਲੱਗੀ।
14 ਦੀ ਗਾਰੰਟੀ ਆਪਾਂ ਫਿਰ ਕਿਵੇਂ ਦੇ ਰਹੇ ਆ ਇਹਦੀ?
ਬਸ 14 ਦੀ ਬੰਦਾ ਯਾਰ ਚਾਹੇ 10 ਦਿਨਾਂ ਬਾਅਦ ਆਪਾਂ ਨੂੰ ਫੋਨ ਲਾ ਦੇ ਵੀ ਮੈਂ 14 ਕਿਲੋ ਦੁੱਧ ਨਹੀਂ ਦਿੱਤਾ, ਜਮਾ ਜ਼ਿੰਮੇਵਾਰੀ ਤੇ ਆ ਮੈਂ, ਪਰ ਸਾਂਭੇ ਜਿਹੜੀ ਚੀਜ਼ ਕਹਾਂਗੇ ਪਾਵੇ ਮੈਂ ਇਹਨੂੰ।
ਜਮੀ ਜ਼ਿੰਮੇਵਾਰੀ ਤੇ ਆ ਜੀ। ਠੀਕ ਹੈ ਗੱਲ,
ਹਾਂ, ਐ ਨਾ ਦੂਜੇ ਲੋਟ ਵੀ ਤੂੜੀ।
13 ਕਿਲੋ ਦਾ ਵਾਪਸ ਕਰਾ ਲਾਂਗੇ ਮੈਂ।
ਹਾਂ,
ਜੇ 14 13 ਵਾਪਸ ਕਰਾ ਲਾਂਗੇ ਮੈਂ।
ਠੀਕ ਹੈ ਗੱਲ। ਆ ਲਾਣੇਦਾਰ ਕਹਿੰਦਾ ਮੱਝ ਵਾਪਸੇ ਕਰਾ ਲਾਂਗੇ ਜੇ ਨਾ 14 ਕਿਲੋ ਦਿੱਤਾ।
10 ਦਿਨਾਂ ਨੂੰ ਬੰਦਾ ਫੋਨ ਲਾ ਲੇ, ਜਾਂ ਚੰਗੀ ਜਾਂ 14 ਦਿੱਤਾ ਤਾਂ ਵੀ ਲਾਵੇ, ਜਾਂ ਨਾ ਦਿੱਤਾ ਤਾਂ ਵੀ ਚੱਲ ਲਾਉਣਾ ਹੀ ਹੈਗਾ।
ਠੀਕ ਹੈ ਗੱਲ।
ਹਾਂ।
ਆ ਝੋਟੀ ਨੇ ਗਹਿਰੀ ਕਹਿੰਦਾ ਬਾਈ ਕਹਿੰਦਾ ਜੇ ਨਾ 14 ਦਿੱਤਾ ਵਾਪਸ ਕਰਾ ਲਾਂਗੇ ਇਹਨੂੰ ਆਪਾਂ। ਪੈਸੇ ਫਿਰ ਕਿੰਨੇ ਅੱਜ?
ਇਹਦਾ ਵੀਰੇ ਅੱਜ 1,10,000 ਲਵਾਂਗੇ।
1 ਲੱਖ ਤੇ 10,000।
ਹਾਂ, ਜਦ ਦੁੱਧ ਤਿਆਰ ਕਰਾ ਕੇ ਲੈਣਾ ਫਿਰ ਅੱਡ ਰੇਟ ਹੋਊਗਾ।
ਅੱਜ ਦੁੱਧ ਅੱਜ ਹੈਗਾ 10 ਤੋਂ 11 ਦੇ ਵਿੱਚ, ਮੈਲੇ ਗਾਰੰਟੀ ਨਾਲ ਲੱਗੀ।
ਵਿੱਚ ਮੈਲੇ ਨਾਲ ਲੱਗੀ ਨਹੀਂ ਹੈ।
ਠੀਕ ਹੈ ਗੱਲ, ਮੈਲੇ ਬਾਈ ਕਹਿੰਦਾ ਚੱਲੂ, ਉਹ ਚੀਜ਼ ਦੀ ਗਾਰੰਟੀ ਆ।
ਹਾਂ ਹਾਂ,
ਬਾਕੀ ਮੱਝ ਦੀ ਜੇ ਗੱਲਬਾਤ ਕਰ ਲਈ ਨਾ ਪਿੱਛੇ ਤੋਂ, ਬਾਡੀ ਬੂਡੀ ਬਹੁਤ ਆ, ਪਿਛਾਲੇ ਪੱਖ ਤੋਂ ਖੜਮੇ ਪੁੱਠੇ ਚ ਆ ਗਈ।
ਬਾਡੀ ਬੁੱਡੀ ਬਹੁਤ।
ਤੇ ਬਾਕੀ ਚਬਾਈ ਵਾਲੇ ਮਾਮਲੇ ਚ ਬਾਈ ਕਹਿੰਦਾ ਹੈਗੀ ਆ ਬਿਲਕੁਲ ਪੋਲੀ।
ਹਾਂ, ਚਵਾਈ ਦਾ ਯਾਰ ਮੈਂ ਮਾੜੀ ਲੈਤੀ ਨਹੀਂ ਜਾਂਦੀ।
ਠੀਕ ਹੈ ਗੱਲ, ਕਿਉਂਕਿ ਥੱਲੇ ਦਾ ਪਸ਼ੂ ਪਾਸ ਹੋਣਾ ਜ਼ਰੂਰੀ ਹੁੰਦਾ ਹਨਾ।
ਹਾਂ, ਥੱਲੇ ਦਾ ਪਾਸ ਜ਼ਰੂਰੀ ਆ, ਫੇਰ ਹੀ ਵਿਕਣਾ ਯਾਰ।
ਇਹਦਾ 1 ਲੱਖ ਤੇ 10 ਲੈਣਾ, ਇਹਦਾ 1 ਤੇ 1 ਲੈਣਾ, ਉਹਦਾ 90 ਤੇ 5 ਲੈਣਾ, 95 ਕਹਿ ਦਈਏ।
ਹਾਂ ਹਾਂ, 95 ਲੈਣਾ। ਹਾਂ,
ਜੇ ਕਿਸੇ ਸੱਜਣ ਨੇ ਇਹ ਤਿੰਨ ਹੀ ਲੈਣੀਆਂ ਹੋਈਆਂ ਫਿਰ ਹੈਂ ਕਰਦਾ ਹੈ ਮਨ ਖੁਸ਼,
ਤਿੰਨੇ ਹੋ ਜਾ ਮਾਨਤਾਨ ਕਰ ਦਾਂਗੇ, ਕਰ ਦਾਂਗੇ। ਹਾਂ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਯਾਰ ਤਿੰਨੇ।
ਜਾਣ ਆਉਣ 200 ਹੋ ਗਿਆ, 3000 ਬਣਦਾ ਉਹ ਤਾਂ।
ਹਾਂ, ਕਰ ਦਾਂਗੇ ਬਸ, ਬਸ ਜਿੰਨਾ ਮਰਜ਼ੀ ਬਣ ਜੇ ਚਾਹੇ ਹੈ ਤੇਲ ਤੇ ਛੱਡ ਕੇ ਆਈਏ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਹਾਂ, ਨੰਬਰ ਹੈਗਾ 98772 51048,
ਨੰਬਰ ਬੋਲ ਦਿਓ ਜਰਾ। 98772 51048 ਬਾਈ ਦਾ ਨੰਬਰ ਹੈ।
51048।
ਝੋਟੀਆਂ ਸੱਜਣੋਂ ਤਿੰਨ ਦਿਖਾਤੀਆਂ, ਜਿਹੜੀ ਵੀ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ।
ਹੂੰ।
ਧੰਨਵਾਦ।